ਅੱਜ ਬੜਾ ਦੁਖਦ ਅਦ ਦਿਨ ਸੀਗਾ ਬੜਾ ਮੁਸ਼ਕਲ ਦਿਨ ਸੀਗਾ ਕਿ ਸਾਡੇ ਛੋਟੇ ਭਰਾ ਇਮਰਾਨ ਖਾਨ ਮਨੀ ਖਾਨ ਸਾਹਿਬ ਜੀ ਨੂੰ ਅਸੀਂ ਸੱਦਿਆ ਉਹਦੇ ਮਦਰ ਫਾਦਰ ਦੋਨੋਂ ਹੀ 10 15 ਦਿਨਾਂ ਦੇ ਵਿੱਚ ਇਸ ਦੁਨੀਆ ਤੋਂ ਸਦੀਵੀਂ ਵਿਛੋੜਾ ਦੇ ਗਏ ਨੇ ਬੜਾ ਦੁੱਖ ਵਾਲਾ ਸਮਾਂ ਅਸੀਂ ਸਾਰੇ ਜਾਣੇ ਕਲਾਕਾਰ ਭਰਾ ਵੀ ਸਾਰੇ ਉਹਦੇ ਰਿਸ਼ਤੇਦਾਰ ਭੈਣ ਭਰਾ ਵੀ ਸਭ ਉਹਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਵਾਸਤੇ ਅੱਜ ਉਹਦੇ ਪਿੰਡ ਆਏ ਸੀ ਅਰਦਾਸ ਕਰਿਓ ਬੇਨਤੀ ਕਰਿਓ ਕਿ ਪਰਮਾਤਮਾ ਨਾ ਨੂੰ ਜਨਤ ਅਤਾ ਫਰਮਾਏ ਤੇ ਮਾਲਕ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਦੇਖੋ ਇਹ ਸਮਾਂ ਜਿਹੜਾ ਸੀਗਾ ਇਸ ਵੇਲੇ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ ਸੀ ਪਰ ਰੱਬ ਦੀ ਮਰਜ਼ੀ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਬੱਚੇ ਹਲੇ ਛੋਟੇ ਆ ਇਮਰਾਨ ਵੀ ਸ਼ਨੀ ਵੀ ਤੇ ਮੈਂ ਕਹਾਂਗਾ ਕਿ ਰੱਬ ਸਬਰ ਦੇਵੇ ਸਾਰੇ ਪਰਿਵਾਰ ਨੂੰ ਆਣਾ ਮੰਨਣ ਦਾ ਬਲ ਪੂਰਨ